ਹੁਣ ਇਹ ਬੱਚੀ ਲਾਈ ਖੜਾ
ਦਸ ਹੁਣ
ਹਾਂ
ਵੱਡੋ ਰੱਸਾ ਅੱਧ ਵਿਚਾਲਿਓ।
ਪੈਂਤੀ ਤੋਂ ਤੀਹ ਦੀਆਂ ਕਹਿ ਹੁਣ ਹੋਰ ਕੀ ਚਾਹੀਦਾ ਦੱਸ?
ਕਿੰਨੇ ਹੈਲੋ,
ਛੇ ਹਜ਼ਾਰ ਰੁਪਏ ਨੂੰ ਬੱਕਰੀ ਦੱਸ।
ਜੇ ਤਾਂ ਤੂੰ ਖੁਸ਼ ਹੋ ਕੇ
ਕਿੰਨੇ ਕਿੰਨੇ ਬੱਚੇ ਆ ਬਾਈ?
ਬਾਈ ਛੇ ਹਜ਼ਾਰ ਨੂੰ ਇਹ ਕਹਿੰਦਾ ਤੀਹ
ਛੇ ਹਜ਼ਾਰ ਨੂੰ ਪੈਂਦੀ ਆ
ਪੰਜ ਬੱਕਰੀਆਂ ਸੂਣ ਵਾਲੀਆਂ ਲਗਭਗ
ਹਜ਼ਾਰ ਨੂੰ ਦੇ ਦੇਣਾ ਯਾਰ, ਗੱਭਣਾ ਨੇ ਸਾਰੀਆਂ।
ਗੱਬਣਾ।
ਸਾਰੀਆਂ।
ਸਾਰੀਆਂ।
ਹਾਂਜੀ, ਬੁਰਜ ਮਾਨਸਾ ਜੀ।
ਕਿਹੜੇ ਪਿੰਡ ਬਾਈ? ਤੇ ਹੋ ਜੀ ਸੌਦਾ ਕਿੰਨਾ
ਹੋਣਾ ਤਾਂ ਚਾਹੀਦਾ, ਪਰ ਲੈਣ ਵਾਲੇ ਦਾ ਪਤਾ ਨਹੀਂ ਹੈਗਾ ਵੀ ਲਊਗਾ ਕਿ ਨਾ ਲਊਗਾ।
ਨਹੀਂ, ਆਪਾਂ ਪੱਚੀ
ਮੈਂ ਤਾਂ ਦੇਣ ਨੂੰ ਤਿਆਰ ਹਾਂ ਸੌਦਾ।
ਅੜੀ ਜਾਂਦੇ
ਹਾਂ, ਇਹਦਾ ਤਿਆਰ ਹੈ।
ਅੱਧੋ ਅੱਧ ਤਾਂ ਮੈਂ ਕਰੀ ਜੰਨਾ।
ਹਜ਼ਾਰ ਦੋ ਹਜ਼ਾਰ ਨਹੀਂ ਨਹੀਂ ਨਹੀਂ, ਕੋਈ ਅੱਧੋ ਵਾਲੀ ਤਾਂ ਗੱਲ ਹੀ ਨਹੀਂ ਕਰੀ ਇਹਦੇ ਨਾਲ। ਇਹਨੂੰ ਸਿੱਧੀ ਸਪਸ਼ਟ ਦੱਸੀ ਵੀ ਇੰਨੇ ਦੀਆਂ ਤੇਰੀਆਂ ਬੱਕਰੀਆਂ
ਨਹੀਂ, ਆਪਾਂ ਇੰਨੇ ਦੀ
ਉਹਦਾ ਕਹਿੰਦਾ ਯਾਰ ਮੈਂ ਤਾਂ
ਆਉਂਦੀਆਂ।
ਨਹੀਂ ਗੱਲ।
ਮੈਂ ਤਾਂ ਇਹਨੂੰ ਪੈਸੇ ਫੜਾ ਕੇ ਪਤਾ ਤੁਰ
ਪੱਚੀ ਤੋਂ ਵੱਧ ਪੰਜੀ ਨਹੀਂ ਦਿੰਦਾ।
ਉਹ ਤਾਂ ਮੰਨ ਜੂਗਾ, ਮੈਨੂੰ
ਜਾਣਾ।
ਹਾਂ,
ਚਲੋ ਕੋਈ ਗੱਲ ਨਹੀਂ ਬਾਈ, ਅਗਲੇ ਦੇ ਪੁੱਗੇ ਦੇ ਲਾਉਣਾ।
ਪਤਾ। ਉਹਦਾ ਹੱਥ ਮੋੜਦਾ ਨਹੀਂ, ਉਹ ਤਾਂ ਮੰਨ ਜੂ, ਬੁੜੇ ਦਾ ਨਹੀਂ ਪਤਾ।
ਨਹੀਂ, ਬੁੜਾ ਬੰਨੇ ਹੀ ਆ, ਪਤਾ ਤੈਨੂੰ ਪਹਿਲੀ ਵੀ
ਬੁੜਾ ਚੱਚੜ
ਬੜਾ
ਘੱਟ ਮੋੜਦਾ,
ਵਾਲਾ
ਬਣਾ ਬੜਾ ਲੂ
ਦੂਜੇ ਬੰਦੇ
ਉਹ
ਚੱਚੜਾ ਹੈ,
ਬੁੜਾ
ਮੰਨ ਜੂਗਾ,
ਦੂਜੇ
ਬਾਲਾ ਚੱਚੜਾ ਹੈ।
ਬੜਾ
ਬੰਦੇ ਘੱਟ ਲਾਈ ਜਾਂਦੇ।
ਇਹ ਤਾਂ
ਚੱਚੜਾ ਹੈ।
ਕੋਈ ਗੱਲ
ਨਾ।
ਉਹ ਤਾਂ ਮੰਨ ਜੂਗਾ।
ਮੇਰੀ ਇੱਕ ਗੱਲ ਸੁਣਦਾ ਵੀਰਾ, ਦੂਜੇ ਬੰਦੇ ਤੇ ਪੈਸਾ ਘੱਟ ਲਾਈ ਜਾਂਦੇ ਆ।
ਹਾਂ
ਆਪਾਂ ਇਹਨੂੰ ਪ- ਪੱਕਾ ਮੁੱਲ ਹੀ ਲਾਇਆ ਵੀ ਜੇ ਤੇਰਾ ਜੀ ਕਰਿਆ ਤਾਂ ਤੈਨੂੰ ਮੈਂ ਪੈਸੇ ਦੇਊਂਗਾ ਉਦੋਂ, ਜੇ ਤਾਂ ਗਿਣੇ
ਘੱਟ ਲਾਉਣ ਨੂੰ ਤਾਂ ਕਿਹੜਾ ਖੜਨੀਆਂ ਵਿਕਣੀਆਂ।
ਮੈਨੂੰ ਐਂ
ਨਹੀਂ ਵਿਕਣਗੀਆਂ
ਫੇਰ ਕਿਹੜਾ ਅਗਲੇ ਨੇ ਯਾਰ
ਦੱਸੋ ਨਹੀਂ,
ਤੇਰੀਆਂ।
ਉਹ ਗੱਲ ਆ ਗਈ ਤੇ ਉਹਨੇ ਕਿਹੜਾ ਮੂਹਰੇ
ਆਪਦੇ ਪੁੱਗੇ ਦਾ ਲਾਉਣਾ ਭਾਵੇਂ ਦੋ ਹਜ਼ਾਰ ਰੁਪਏ ਲਾ ਦੋ,
ਹਾਂ,
ਲਾਤੀਆਂ।
ਮੈਂ ਕਿਹੜਾ ਗੁੱਸਾ ਮੈਨੂੰ ਇਸ ਚੀਜ਼ ਦਾ, ਕਹਿੰਦਾ ਘੱਟ ਲਾਉਣ ਨੂੰ ਤਾਂ
ਕੁਛ ਲਾਓ ਤਾਂ। ਨਹੀਂ ਆਏ ਤਾਂ ਜੋ ਅਸੀਂ ਅਸੀਂ ਤੇਰਾ ਸੌਦਾ ਕਰਤਾ, ਹੋ ਸਕਦਾ ਸਾਡੇ ਨੂੰ ਵਧਾ ਕੇ ਕੋਈ ਹੋਰ ਲੈ ਲੇ।
ਹਾਂ
ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਜਿਹਦੇ ਕੋਈ ਕਰਮਾਂ ਚ
ਗੁਰਪ੍ਰੀਤ।
ਹਾਂ, ਠੀਕ ਹੈ।
ਰਲਾਇਆ ਸੌਦਾ ਰਲ ਜੂਗਾ। ਠੀਕ ਹੈ
ਹਾਂ,
ਜੇ ਤੂੰ ਦੇਣਾ ਦੇ, ਨਹੀਂ ਦੇਣੀ।
ਗੱਲ, ਜਿਹਦੇ ਕਰਮਾਂ ਚ ਰਲਾਇਆ।
ਜੇ ਤੇਰਾ ਖੁਸ਼ ਹੈ ਤਾਂ ਦੇ ਦੇ, ਨਹੀਂ ਖੁਸ਼ ਤੂੰ
ਠੀਕ ਹੈ।
ਨਹੀਂ, ਇੰਨੇ ਦੇ ਨਹੀਂ ਨਹੀਂ, ਇੰਨੇ ਦੇ
ਆਪਾਂ ਤੈਨੂੰ ਮੋੜ ਲਈ ਚੀਜ਼, ਆਪਾਂ ਨੂੰ ਕੀ ਤੈਨੂੰ ਨਾ ਮੇਰੇ 'ਚ ਕੁਛ ਨਹੀਂ
ਹੁਣ ਗੁੰਜਾਇਸ਼ ਨਹੀਂ ਦਿੰਦੀ ਮਾੜੀ ਮੋਟੀ ਵੀ
ਨਹੀਂ, ਇੰਨੇ ਦੇ ਧੱਕਾ
ਹੋਣੀ। ਆਪਾਂ ਤਾਂ ਹਜੇ ਪੰਜ ਸੌ ਰੁਪਇਆ ਲਿਖਾਈ ਵੀ ਪੈਂਦੀ ਆ
ਭੋਲੇ ਕੀ ਲਾਇਆ ਗਿਆ
ਹੈ?
ਪੱਚੀ ਹਜ਼ਾਰ ਪੱਚੀ ਹਜ਼ਾਰ
ਹੈ ਭੋਲੇ? ਤੇ ਬਾਈ ਕਿੰਨੇ ਮੰਗਦਾ?
ਪੱਚੀ ਹਜ਼ਾਰ ਠੀਕ ਹੈ।
ਠੀਕ ਹੈ ਤਾਂ ਮੈਂ ਮੈਂ
ਤੀਹ ਕਹਿਤਾ, ਕਹਿਣ ਦਾ
ਇਹਨਾਂ
ਇਹਨੂੰ ਆਖਿਆ
ਤੀਹ ਕਹਿਤਾ, ਆਪਾਂ ਤੀਹ
ਦਾ ਲੈਣ ਦੇਣ ਤੀ ਕਹਤਾ।
ਸਾਢੇ ਪੱਚੀ ਤਾਂ ਸਾਨੂੰ ਹੁਣ ਪਈ ਜਾਂਦੀਆਂ ਇਹ, ਹਜੇ ਫੀਟਰ ਵਾਲੇ ਨੂੰ ਦੇਵਾਂਗੇ ਇਹਦਾ, ਸਾਨੂੰ ਤਾਂ ਉੱਥੇ ਹੀ ਵਗ ਗਈਆਂ
ਕਹਿਤਾ।
ਉਹਦਾ ਛੱਡਿਆ ਮੈਂ ਕੋਈ ਨਹੀਂ
ਨਾ।
ਮੈਂ ਕਿਹੜਾ
ਛੱਡਦਾ ਹੀ ਆਵਾਂਗੇ।
ਦੇਖੋ ਜੀ, ਕਿਰਾਏ ਵਾਲੀ ਤਾਂ ਗੱਲ ਕੱਢ ਦਿਓ।
ਫੀਟਰ ਹੈਗਾ
ਉਹਦਾ ਇਹ ਵੀ ਲਾ ਲਵਾਂਗੇ ਤਾਂ ਲੈ ਕੇ ਜਾਣਾ ਪਊਗਾ।
ਕਿਰਾਏ ਕਰੂਏ ਮੈਂ ਕਿਹੜਾ ਮੈਂ ਤੇਲ ਬਚਾ ਕੇ ਮੈਂ ਕਿਹੜਾ ਕਿਰਾਇਆ ਲਾ ਕੇ ਲਿਆਉਂਦਾ, ਮੈਂ ਕਿਹੜਾ ਮੁਫਤ
ਨਹੀਂ ਯਾਰ, ਤਾਂ ਇਹਨੂੰ ਆਖਿਆ ਵੀ ਇਹਨਾਂ ਦੇ ਉੱਤੇ ਹੀ ਖਰਚਾ
ਹਾਂ,
ਬਾਕੀ ਪੰਜ ਪੰਜ ਦਾ
ਪੈਂਦਾ ਨਾ।
ਛੱਡ ਦੇ ਫਿਰ,
ਤਾਂ ਮੇਮਣਾ ਆਉਂਦਾ ਯਾਰ।
ਮੈਂ ਤੋਰ ਕੇ ਲਿਆ, ਮੈਂ ਵੀ ਤਾਂ ਕਿਰਾਇਆ ਲਾ ਕੇ ਹੈਂ।
ਤੂੰ ਮੰਨ ਜਾ ਫਿਰ।
ਮੈਂ ਨਹੀਂ ਪਾਉਂਦਾ ਨਹੀਂ ਯਾਰ,
ਕੋਈ ਕੋਈ ਨਹੀਂ, ਕੋਈ ਨਹੀਂ, ਮੈਂ ਸਾਰਾ ਕੁਝ ਹੀ ਕਰਾ ਦੂੰ, ਪਰਚੀ ਵੀ ਕਰਾ, ਪਿੰਡ ਵੀ ਛੱਡਿਆ ਹੂੰ
ਪਰਚੀ ਉਹਦੀ ਕਾਹਦੀ ਕਰਾਏਗਾ? ਉਹੀ ਪਰਚੀ ਤਾਂ ਪਈ ਜਾਂਦੀ ਆ। ਤੂੰ ਲੈ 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 ਲੈ, ਆਪਾਂ ਨੂੰ ਕੀ ਹੈ,
ਹੈਗੀ ਹੈ, ਕੋਈ ਨਹੀਂ, ਛੱਡਿਆ ਹੂੰ ਪਿੰਡ।
ਪਰਚੀ ਪਿੱਛੇ ਫੇਰ ਆ ਗਏ।
ਦੇ ਬੋਲੋ ਦੋ ਫਿਰ।
ਦੇਖਦੇ ਬਾਈ ਸੌਦਾ ਹੋ ਗਿਆ ਕਿੰਨਾ। ਬਾਈ ਪਾਸੇ ਟਲ ਗਿਆ ਕਰਾਂ ਤਾਂ ਪੱਚੀ ਹਜ਼ਾਰ ਰੁਪਏ ਲਾ ਕੇ ਤੇ ਬਾਈ ਤੀਹ ਮੰਗਦਾ ਹੈਗਾ। ਹਾਂਜੀ ਗੁਲਾਬ, ਬਹੁਤ ਵਧੀਆ ਉਪਰਾਲਾ ਬਾਈ ਬੱਕਰੀ ਮੇਲੇ ਦਾ। ਹੁਣ ਕੀ ਪੋਜੀਸ਼ਨ ਹੈਗਾ ਠੰਡ ਦੇ ਵਿੱਚ ਵੀ ਠੀਕ ਚੱਲ ਰਿਹਾ ਬੱਕਰੀ ਮੇਲਾ?
ਹਾਂਜੀ ਬਾਈ ਜੀ, ਜਿਵੇਂ ਅੱਜ ਬਹੁਤ ਠੰਡ ਆ ਗਈ ਤੇ ਬਹੁਤ ਵਧੀਆ ਮੇਲਾ ਭਰਿਆ ਹੋਇਆ ਬਾਈ ਜੀ।
ਹੂੰ ਘਰ ਦੇ ਪਸ਼ੂ ਆਏ ਹੋਏ ਅੱਜ
ਤੇ ਬਰਬਰੀਆਂ ਹੋ ਗਈਆਂ, ਕੁੱਕੜ, ਕਬੂਤਰ, ਕੁੱਤੇ, ਸਾਰੇ ਪ੍ਰਕਾਰ ਦੀ ਬਾਈ ਜਾਨ।
ਤੇ ਗੁਲਾਬ ਕਿੰਨਾ ਵਧੀਆ ਕਮਾਈ ਦਾ ਧੰਦਾ ਹੈ ਨਾ?
ਬਹੁਤ ਵਧੀਆ ਬਾਈ, ਜਿਵੇਂ ਕੋਈ ਨਾਲ ਨਵੇਂ ਨਵੇਂ ਜੁੜੀ ਜਾਂਦੇ ਆ ਬਾਈ, ਦੋ ਦੋ ਚਾਰ ਚਾਰ ਰੱਖ ਕੇ ਕੋਈ ਲੈ ਲੈਂਦੇ ਆ, ਵੇਚ ਲੈਂਦੇ ਆ, ਬਹੁਤ ਵਧੀਆ ਆਪਦਾ ਦਿਹਾੜੀ ਬਣਾ ਕੇ ਜਾਂਦੇ ਆ ਬਾਈ।
ਕੋਈ ਆਉਂਦੇ ਹੈਗੇ ਵੀ ਨਵੇਂ ਫਾਰਮ
ਆਉਂਦੇ ਆ ਬਾਈ ਵੀ ਫਾਰਮ ਕਰਨਾਗਾ, ਉਹਨਾਂ ਆਪਾਂ ਇਹੀ ਕਹਿੰਦੇ ਆ ਵੀ ਬਾਈ ਕਿਹੜਾ ਪੰਜ ਸੱਤ ਤੋਂ ਸਟਾਰਟ ਕਰ ਲਓ।
ਗੁਲਾਬ, ਕੋਈ ਟ੍ਰੇਨਿੰਗ ਦਾ ਪ੍ਰੋਗਰਾਮ ਰੱਖੋ ਵੀ ਬਹੁਤ ਬੰਦੇ ਇੱਥੇ ਆਏ ਬਾਰ-ਬਾਰ ਪੁੱਛਦੇ ਰਹਿੰਦੇ ਆ ਯਾਰ ਵੀ ਕਿਹੋ ਜਿਹਾ ਕੰਮ ਹੈ, ਸਾਨੂੰ ਨੌਲੇਜ ਘੱਟ ਹੈ ਯਾਰ, ਫਾਰਮ ਕਿਵੇਂ ਸਟਾਰਟ ਕਰੀਏ ਹਨਾ?
ਹਾਂ ਬਾਈ, ਹਾਂ ਟ੍ਰੇਨਿੰਗ ਦਾ ਹੀ ਫੋਨ ਆਉਂਦਾ ਵੀ ਬਾਈ ਤੁਸੀਂ ਫਾ- ਇੱਥੇ ਰੱਖੋਗੇ ਟ੍ਰੇਨਿੰਗ ਥੋੜਾ ਜਿਹਾ ਬਾਈ, ਕੋਈ ਗੱਲ ਨਹੀਂ, ਆਪਾਂ ਡਾਕਟਰਾਂ ਨੂੰ ਬੁਲਾ ਕੇ ਬਹੁਤ ਵਧੀਆ ਟ੍ਰੇਨਿੰਗ ਥੋੜੇ ਸਮੇਂ ਦੇ ਵਿੱਚ ਹੀ ਰੱਖਾਂਗੇ।
ਇੱਕ ਬਾਈ ਜਿਹੜੇ ਗੁਲਾਬ ਅਹ, ਜਿਹੜੇ ਅਹ, ਨੇ ਆਪਣਾ ਮੇਲੇ ਲੱਗਦੇ ਆ ਹਨਾ, ਵੀ ਅਹ, ਬੱਕਰੀ ਮੇਲਿਆਂ ਦੇ ਵਿੱਚ ਉਤਸ਼ਾਹਿਤ ਹੁੰਦੇ ਆ ਕਿਸਾਨ ਵੀ ਯਾਰ ਬਰਬਰੀਆਂ ਦੇ ਬੀਟਲ ਦੇ ਆਪਾਂ ਮੇਲਾ ਕਰਾਤਾ, ਉਹਦੇ ਵਿੱਚ ਜੇ ਕੋਈ ਫਸਟ ਆਉਂਦਾ ਹੈਗਾ, ਸੈਕੰਡ ਥਰਡ ਆਉਂਦਾ, ਵੀ ਲੋਕਾਂ ਨੂੰ ਹੋਰ ਉਤਸ਼ਾਹ ਹੋ ਜਾਂਦਾ ਯਾਰ ਵੀ ਆਪਾਂ ਬੱਕਰੀ ਮੇਲੇ ਕਰਾਈਏ।
ਹਾਂਜੀ।
ਵੀ ਕੋਈ ਮੇਲੇ ਦਾ ਪ੍ਰੋਗਰਾਮ ਲਿਖੋਗੇ ਕੋਈ ਕਿ ਹਲੇ ਫਿਲਹਾਲ ਨਹੀਂ ਪ੍ਰੋਗਰਾਮ
ਉਹ ਲੀਕਾਂਗੇ ਬਈ, ਠੰਡ ਹੀ ਲੰਘ ਜਾਂਦੇ, ਦੁਆ ਲੀਕਾਂਗੇ ਸਮਾਂ ਦੀ ਮੇਲਾ ਕਰਾਉਣੇ ਆ, ਹੋਰ ਵਧੀਆ ਨਾਮ ਰੱਖਦੇ ਆ ਬਈ, ਲੋਕਾਂ ਨੂੰ ਸ਼ੌਂਕ ਪੈਂਦਾ ਜਾਨਵਰ ਦਾ ਬੱਚਿਆਂ ਨੂੰ ਹੈਗਾ, ਰੱਖਾਂਗੇ ਜ਼ਰੂਰ ਜੀ।
ਹੈਗਾ ਮਨ?
ਹਾਂ, ਬਹੁਤ ਵਧੀਆ ਮੇਲਾ ਭਰਦਾ ਜੀ।
ਇੱਕ ਬਾਈ ਕਾਰੋਬਾਰ ਬਾਰੇ ਦੱਸ ਦਿਓ ਵੀ ਕਾਰੋਬਾਰ ਵੀ ਜਿਹੜੇ ਨਵੇਂ ਬੰਦੇ ਕਰਨਾ ਚਾਹੁੰਦੇ, ਠੀਕ ਹੈ ਕਾਰੋਬਾਰ?
ਬਹੁਤ ਵਧੀਆ, ਜਿਵੇਂ ਕੋਈ ਛੋਟਾ।
ਤੇ ਬਰਬਰੀਆਂ ਦੀਆਂ ਉਹ ਵੀ ਤੁਹਾਡੇ ਕੋਲੇ ਆਉਣ ਲੱਗ ਗਈਆਂ
ਹਾਂਜੀ, ਖੁਰਨੀਆਂ ਹੋ ਗਈਆਂ, ਜਿਵੇਂ ਲੱਕੜ ਦੀਆਂ ਵੀ ਮਿਲ ਖਾਤਰ।
ਤੇ ਮਿਲ ਜਾਂਦੇ।
ਹਾਂ ਹਾਂ, ਬਹੁਤ ਵਧੀਆ ਬਾਈ। ਜੇ ਕਿਸੇ ਵੀਰ ਨੇ ਲੈਣਾ ਭਾਗੀਵਾਂਦਰ ਮੰਡੀ ਤੇ ਆ ਕੇ ਤਾਂ ਲੈ ਸਕਦਾ ਜੀ।
ਠੀਕ ਹੈ। ਪਰ ਬਾਈ ਕਿਹੜੇ ਕਿਹੜੇ ਸਾਥੀਆਂ ਦਾ ਸਹਿਯੋਗ ਹੈ ਵੀ ਆ ਯਾਰ ਮੇਲੇ ਨੂੰ ਚਲਾਉਣ ਖਾਤਰ ਬੰਦੇ ਨੂੰ?
ਇੱਕ ਘੜੀ ਹਿਸਾਬ ਨਾਲ ਹੁਣ ਸਾਰੇ ਮੰਡੀ ਦੇ ਵਿੱਚ ਸਾਰੇ ਵੀਰਾਂ ਦੀ ਸੰਯੋਗ।
ਸਾਰਿਆਂ ਦਾ ਹੀ ਸਹਿਯੋਗ ਹੈ।
ਹਾਂਜੀ ਹਾਂਜੀ, ਕਣ ਕਣੀ ਕਣੀ ਨਾਲ ਦਰਿਆ ਭਰਦਾ ਜੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਤੇ ਕਿਸਾਨ ਵੀਰਾਂ ਨੂੰ ਧੰਦਾ
ਹਾਂਜੀ, ਖੇਤੀ ਦੇ ਨਾਲ ਬਾਈ ਬਹੁਤ ਵਧੀਆ ਧੰਦਾ ਜੀ।
ਵਧੀਆ ਧੰਦਾ ਬਾਈ। ਕਲੱਬ ਕਿੰਨੇ ਕੁ ਪਸ਼ੂਆਂ ਤੋਂ ਸਟਾਰਟ ਕਰਨਾ ਚਾਹੀਦਾ?
ਮੈਂ ਕਹਿੰਦਾ ਬਈ ਬਹੁਤ ਵਧੀਆ ਲੈਂਦਾ, ਜੇ ਹੁਣ ਇਕੱਠਾ ਚਾਲੀ ਪੰਜਾਹ ਲੈ ਲੈਣਾ ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂ ਆਪਦਾ ਹਾਂ ਨੌਲੇਜ ਆ ਜਾਂਦੀ ਆ, ਬਿਮਾਰੀ ਠਮਾਰੀ ਦਾ ਹੋਰ ਪਤਾ ਲੱਗ ਜਾਂਦਾ।
ਫਿਰ ਹਿਸਾਬ 'ਚ ਨਹੀਂ। ਹੂੰ।
ਚਾਰ ਪੰਜ ਪਸ਼ੂਆਂ ਤੋਂ ਸਟਾਰਟ ਕਰ ਲਈ ਤਾਂ ਬਹੁਤ ਵਧੀਆ ਜੀ।
ਜਿਹੜੇ ਵਪਾਰੀ ਵੀਰ ਦੂਰ ਤੋਂ ਆਉਂਦੇ, ਲੋਕੇਸ਼ਨ ਦੱਸ ਦਿਓ ਥੋੜੀ ਜਿਹੀ ਹਨਾ।
ਹਾਂਜੀ ਬਾਈ ਜੀ, ਅਸੀਂ ਤਲਵੰਡੀ ਸਾਬੋ ਮੇਨ ਰੋਡ ਦੇ ਉੱਪਰ ਮੰਡੀ ਲੱਗਦੀ ਹਰ ਐਤਵਾਰ।
ਪੈਟਰੋਲ ਪੰਪ ਦੇ ਕੋਲ
ਹਾਂਜੀ, ਪੈਟਰੋਲ ਪੰਪ ਤੇ ਲਈ।
ਕੋਈ ਬੋਰਡ ਵਗੈਰਾ ਵੀ ਲੱਗੇ ਸੜਕ ਦੇ ਉੱਤੇ?
ਹਾਂਜੀ ਬਾਈ ਜੀ, ਆਹ ਬੋਰਡ ਲੱਗਿਆ ਹੋਇਆ ਆਪਣਾ ਇੱਥੇ ਮੰਡੀ ਦੇ ਵਿੱਚ ਹੀ ਲੱਗਿਆ ਹੋਇਆ।
ਸ਼ੁਕਰੀਆ ਬਾਈ ਜੀ, ਧੰਨਵਾਦ ਗੁਲਾਬ।
ਧੰਨਵਾਦ।